ਜਦੋਂ ਪੰਜਾਬ ਦੀ ਪੁਲਿਸ ਦਿੱਲੀ ਤੋਂ ਇੱਕ ਬੀਜੇਪੀ ਦੇ ਆਗੂ ਨੂੰ ਗ੍ਰਿਫਤਾਰ ਕਰਕੇ ਲੈ ਕੇ ਆ ਰਹੀ ਸੀ ਨਾ, ਉਦੋਂ ਉਹਨਾਂ ਨੇ ਹਰਿਆਣੇ 'ਚ ਰੋਕ ਲਏ ਸੀ, ਉਹ ਉੱਥੇ ਹੀ ਛੁਡਾ ਲਿਆ ਸੀ। ਇਹਨਾਂ ਦੀ ਮਿਲੀ ਭੁਗਤ ਤੋਂ ਬਗੈਰ ਗ੍ਰਿਫਤਾਰੀ ਨਹੀਂ ਹੋ ਸਕਦੀ। ਇਹ ਗ੍ਰਿਫਤਾਰੀ 'ਚ ਪੰਜਾਬ ਦਾ ਜਿਹੜਾ ਪ੍ਰਸ਼ਾਸਨ ਹੈ, ਸਰਕਾਰ ਹੈ, ਉਹਦਾ ਹੱਥ ਹੈ। ਅਸੀਂ ਇਹਨਾਂ ਨੂੰ ਵੀ ਕਹਿ ਦੇਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਸਾਡਾ ਧਰਨਾ ਨਿਰੰਤਰ ਜਾਰੀ ਰਹੇਗਾ, ਨਹੀਂ ਸਾਡੇ ਜਿਹੜੇ ਨੌਜਵਾਨ ਹੈ ਬੇਕਸੂਰ ਗ੍ਰਿਫਤਾਰ ਕੀਤੇ ਆ, ਉਹਨਾਂ ਨੂੰ ਰਿਹਾ ਕਰੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਮਨੀਸ਼ ਕੌਸ਼ਲ। Shambhu Border ਦੇ ਉੱਤੇ ਜਿਸ ਤਰ੍ਹਾਂ ਕਿਸਾਨਾਂ ਨੇ ਐਲਾਨਿਆ ਹੋਇਆ ਸੀ ਕਿ ਅੱਜ 17 ਤਰੀਕ ਨੂੰ 12 ਵਜੇ ਤੋਂ ਬਾਅਦ ਰੇਲ ਰੋਕਣਗੇ, ਧਰਨਾ ਦੇਣਗੇ, ਤਾਂ ਉਹਨਾਂ ਨੇ ਦਿੱਲੀ ਅੰਮ੍ਰਿਤਸਰ ਜਿਹੜੀ ਮੇਨ ਲਾਈਨ ਹੈਗੀ ਹੈ ਉਸ ਦੇ ਉੱਤੇ ਕਿਸਾਨਾਂ ਨੇ ਆਪਣਾ ਜਿਹੜਾ ਧਰਨਾ ਹੈਗਾ ਉਹ ਦੇ ਦਿੱਤਾ ਹੈ। ਕਿ ਇਹਨਾਂ ਦਾ ਕਹਿਣਾ ਹੈ ਕਿ ਜਿਹੜੇ ਕਿਸਾਨ, ਜਿਹੜੇ ਲੜਕੇ ਸੀਗੇ, ਕਿਸਾਨਾਂ ਦੇ ਜਿਹੜੇ ਆਗੂ ਸੀਗੇ ਜਾਂ ਕੁਝ ਨੌਜਵਾਨ ਸੀ, ਹਰਿਆਣਾ ਪੁਲਿਸ ਗ੍ਰਿਫਤਾਰ ਕਰਕੇ ਉਹਨਾਂ ਨੂੰ ਲੈ ਗਈ ਸੀਗੀ। ਕੁਝ ਚੱਕੇ ਸੀ ਮੋਹਾਲੀ ਤੋਂ ਤੇ ਕੁਝ ਖਨੌਰੀ ਤੋਂ, ਤੇ ਉਹਨਾਂ ਦੀ ਜਿਹੜੀ ਰਿਹਾਈ ਵਾਸਤੇ ਦੋ ਵਾਰ ਪਹਿਲਾਂ ਵੀ ਮੀਟਿੰਗ ਹੋ ਚੁੱਕੀ, ਮੀਟਿੰਗ ਦੇ ਕੇ ਨਤੀਜਾ ਕੁਝ ਨਹੀਂ ਨਿਕਲਿਆ। 16 ਤਰੀਕ ਦਾ ਲਾਸਟ ਟਾਈਮ ਦਿੱਤਾ ਸੀ, ਉਹ ਵੀ ਨਿਕਲ ਗਿਆ, ਤਾਂ ਜੋ ਅੱਜ ਜਿਹੜਾ ਹੈਗਾ ਇਹਨਾਂ ਨੇ ਉਰੇ ਧਰਨਾ ਲਗਾਇਆ ਹੋਇਆ। ਸਾਡੇ ਨਾਲ ਰਾਜਪੁਰਾ ਬਲਾਕ ਦੇ ਪ੍ਰਧਾਨ ਹੈਗੇ ਆ, ਉਹਨਾਂ ਨਾਲ ਗੱਲ ਕਰਦੇ ਹਾਂ, ਪੁੱਛਦੇ ਹਾਂ ਕਿ ਅਗਲੀ ਰਣਨੀਤੀ ਕੀ ਹੋਊਗੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਜਸਵੀਰ ਸਿੰਘ ਜੀ, ਬਲਾਕ ਰਾਜਪੁਰਾ, ਪ੍ਰੈਸ ਸਕੱਤਰ, ਯੂਥ ਆਗੂ ਪਟਿਆਲਾ ਜੀ।
ਜਸਵੀਰ ਜੀ, ਹੁਣ ਇਹ ਜਿਹੜਾ ਧਰਨਾ ਹੈ ਕਿੰਨੀ ਦੇਰ ਚੱਲੂਗਾ ਤੇ ਕਦ ਤੱਕ ਦਾ ਪਲਾਨ ਹੈ?
ਇਹ ਧਰਨਾ ਉਦੋਂ ਤੱਕ ਚੱਲੇਗਾ ਜਦੋਂ ਤੱਕ ਜਿਹੜੇ ਸਾਡੇ ਤਿੰਨ ਨੌਜਵਾਨ ਹਰਿਆਣਾ ਪੁਲਿਸ ਨੇ ਗ੍ਰਿਫਤਾਰ ਕੀਤੇ ਹੋਏ ਆ ਉਹਨਾਂ ਨੂੰ ਰਿਹਾ ਨਹੀਂ ਕਰਦੇ, ਉਦੋਂ ਤੱਕ ਇਹ ਧਰਨਾ ਨਿਰੰਤਰ ਜਾਰੀ ਰਹੇਗਾ।
ਜਿਵੇਂ ਹੁਣ ਦੇਖਣ ਚ ਆਇਆ ਕਿ ਪਟਿਆਲਾ ਦੇ ਆਈਜੀ ਤੇ ਐਸਐਸਪੀ ਸਾਹਿਬ ਵੀ ਉਰੇ ਪਹੁੰਚੇ ਆ, ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ, ਲੱਗਦਾ ਕੋਈ ਨਤੀਜਾ ਨਿਕਲੂਗਾ?
ਇਹ ਨਤੀਜਾ ਦੇਖੋ, ਜਿਹੜਾ ਪ੍ਰਸ਼ਾਸਨ ਹੈ ਨਾ, ਇਹ ਲੋਲੀਪੌਪ ਦੇਣ ਆ ਜਾਂਦਾ। 8 ਤਰੀਕ ਸਾਡੀ ਇਹ ਪਹਿਲਾਂ ਕਾਲ 9 ਤਰੀਕ ਦੀ ਸੀ। 8 ਤਰੀਕ ਨੂੰ ਸਾਡੇ ਨਾਲ ਪੰਜਾਬ ਪ੍ਰਸ਼ਾਸਨ ਸਾਡੇ ਆਗੂਆਂ ਨਾਲ ਮੀਟਿੰਗ ਕਰਦਾ ਤੇ ਸਾਡੀ ਹਰਿਆਣਾ ਪ੍ਰਸ਼ਾਸਨ ਨਾਲ ਮੀਟਿੰਗ ਹੋ ਜਾਂਦੀ ਹੈ 9 ਤਰੀਕ ਨੂੰ ਆਗੂਆਂ ਦੀ, ਤੇ ਉਹ 16 ਤਰੀਕ ਤੱਕ ਦਾ ਸਮਾਂ ਮੰਗਦੇ ਆਗੂਆਂ ਤੋਂ ਕਿ 16 ਤਰੀਕ ਤੱਕ ਦਾ ਸਮਾਂ ਦੇ ਦਿਓ, ਉਹ ਤੋਂ ਬਾਅਦ ਅਸੀਂ ਨੌਜਵਾਨਾਂ ਨੂੰ ਰਿਹਾ ਕਰ ਦਾਂਗੇ। ਪਰ ਕੱਲ 16 ਤਰੀਕ ਨਿਕਲ ਚੁੱਕੀ ਹੈ, ਪਰ ਜਿਹੜੇ ਸਾਡੇ ਨੌਜਵਾਨ ਹੈ ਅਜੇ ਤੱਕ ਵੀ ਉਹਨਾਂ ਨੇ ਰਿਹਾ ਨਹੀਂ ਕੀਤੇ, ਜਿਨ੍ਹਾਂ ਚੋਂ ਇੱਕ ਆਗੂ, ਇੱਕ ਨੌਜਵਾਨ ਸਾਡਾ ਭੁੱਖ ਹੜਤਾਲ ਤੇ ਬੈਠਿਆ ਅੰਦਰ ਜੇਲ੍ਹ 'ਚ। ਜੇ ਕੱਲ ਨੂੰ ਉਹਨੂੰ ਮੰਨ ਲਓ ਕੁਝ ਹੁੰਦਾ ਉੱਥੇ, ਤੇ ਇਹ ਸਾਰੀ ਪ੍ਰਸ਼ਾਸਨ ਦੀ ਨਲਾਇਕੀ ਹੈ, ਸਰਕਾਰ ਦੀ ਨਲਾਇਕੀ ਹੈ, ਜਿਹੜੀ ਸਰਕਾਰਾਂ ਬੜੀਆਂ ਬੜੀਆਂ ਡਿੰਗਾਂ ਮਾਰਦੀਆਂ ਕਿ ਅਸੀਂ ਕਿਸਾਨਾਂ ਦੇ ਹੱਕ ਦੀਆਂ, ਤੇ ਸਰਕਾਰ ਵਾਸਤੇ ਬਹੁਤ ਹੀ ਨਮੋਸ਼ੀ ਵਾਲੀ ਗੱਲ ਹੈ।
ਕੀ ਲੱਗਦਾ ਜਿਵੇਂ ਆਈਜੀ ਪਟਿਆਲਾ ਤੇ ਐਸਐਸਪੀ ਪਟਿਆਲਾ ਆਏ ਹੈ, ਗ੍ਰਿਫਤਾਰੀ ਹਰਿਆਣਾ ਨੇ ਕੀਤੀ ਹੈ, ਇਹ ਕੋਈ ਮਸਲਾ ਹੱਲ ਕਰ ਪਾਣਗੇ?
ਨਹੀਂ, ਮਸਲਾ ਹੱਲ ਤਾਂ ਦੇਖੋ ਇਹਨਾਂ ਦੇ ਹੱਥ 'ਚ ਹੈ। ਜਿਹੜੀ ਗ੍ਰਿਫਤਾਰੀ ਹੋਈ ਹੈ ਇਹਨਾਂ ਦੇ ਦਖਲਅੰਦਾਜ਼ੀ ਤੋਂ ਬਗੈਰ ਗ੍ਰਿਫਤਾਰੀ ਨਹੀਂ ਹੋਈ, ਕਿਉਂਕਿ ਦੋ ਨੌਜਵਾਨ ਸਾਡੇ ਮੋਹਾਲੀ ਤੋਂ ਗ੍ਰਿਫਤਾਰ ਕੀਤੇ ਹੈ, ਇੱਕ ਨੌਜਵਾਨ ਖਨੌਰੀ ਤੋਂ ਗ੍ਰਿਫਤਾਰ ਕੀਤਾ ਪੰਜਾਬ 'ਚੋਂ। ਪੰਜਾਬ 'ਚੋਂ ਗ੍ਰਿਫਤਾਰੀ ਪੰਜਾਬ ਪ੍ਰਸ਼ਾਸਨ ਬਗੈਰ ਨਹੀਂ ਹੋ ਸਕਦੀ, ਕਿਉਂਕਿ ਆਪਾਂ ਨੇ ਦੇਖਿਆ ਸੀ ਪਿੱਛੇ ਜਦੋਂ ਪੰਜਾਬ ਦੀ ਪੁਲਿਸ ਦਿੱਲੀ ਤੋਂ ਇੱਕ ਬੀਜੇਪੀ ਦੇ ਆਗੂ ਨੂੰ ਗ੍ਰਿਫਤਾਰ ਕਰਕੇ ਲੈ ਕੇ ਆ ਰਹੀ ਸੀ ਨਾ, ਉਦੋਂ ਉਹਨਾਂ ਨੇ ਹਰਿਆਣੇ 'ਚ ਰੋਕ ਲਏ ਸੀ, ਉਹ ਉੱਥੇ ਹੀ ਛੁਡਾ ਲਿਆ ਸੀ। ਇਹਨਾਂ ਦੀ ਮਿਲੀ ਭੁਗਤ ਤੋਂ ਬਗੈਰ ਗ੍ਰਿਫਤਾਰੀ ਨਹੀਂ ਹੋ ਸਕਦੀ। ਇਹ ਗ੍ਰਿਫਤਾਰੀ 'ਚ ਪੰਜਾਬ ਦਾ ਜਿਹੜਾ ਪ੍ਰਸ਼ਾਸਨ ਹੈ, ਸਰਕਾਰ ਹੈ, ਉਹਦਾ ਹੱਥ ਹੈ। ਅਸੀਂ ਇਹਨਾਂ ਨੂੰ ਵੀ ਕਹਿ ਦੇਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਸਾਡਾ ਧਰਨਾ ਨਿਰੰਤਰ ਜਾਰੀ ਰਹੇਗਾ, ਨਹੀਂ ਸਾਡੇ ਜਿਹੜੇ ਨੌਜਵਾਨ ਹੈ ਬੇਕਸੂਰ ਗ੍ਰਿਫਤਾਰ ਕੀਤੇ ਆ, ਉਹਨਾਂ ਨੂੰ ਰਿਹਾ ਕਰੋ, ਕਿਉਂਕਿ ਅਸੀਂ ਨਹੀਂ ਚਾਹੁੰਦੇ ਸੀ ਕਿ ਕਿਸੇ ਜਨਤਾ ਨੂੰ ਪਰੇਸ਼ਾਨ ਕਰਿਆ ਜਾਵੇ ਲਾਈਨਾਂ ਰੋਕ ਕੇ। ਇਹ ਸਰਕਾਰਾਂ ਹੀ ਚਾਹੁੰਦੀਆਂ। ਅਸੀਂ ਜਦੋਂ ਸਾਤੋਂ ਸਰਕਾਰ ਨੇ ਇੱਕ, ਪ੍ਰਸ਼ਾਸਨ ਨੇ ਇੱਕ ਹਫ਼ਤੇ ਦਾ ਟਾਈਮ ਮੰਗਿਆ ਸੀ, ਉਹ ਵੀ ਦੇਤਾ ਕਿ ਚਲੋ ਕੋਈ ਨਹੀਂ, ਇੱਕ ਹਫ਼ਤੇ ਦੇ ਵਿੱਚ ਤੁਸੀਂ ਛੱਡ ਦਿਓ, ਪਰ ਇੱਕ ਹਫ਼ਤਾ ਬੀਤ ਜਾਣ ਦੇ ਬਾਵਜੂਦ ਵੀ 16 ਤਰੀਕ ਕੱਲ੍ਹ ਨਿਕਲ ਚੁੱਕੀ ਹੈ, ਅਜੇ ਤੱਕ ਜਿਹੜੇ ਸਾਡੇ ਨੌਜਵਾਨ ਉਹ ਰਿਹਾ ਨਹੀਂ ਕੀਤੇ ਗਏ।
ਤੁਸੀਂ ਸੁਣ ਰਹੇ ਸੀਗੇ ਕਿ ਇਹ ਸੀ ਰਾਜਪੁਰਾ ਬਲਾਕ ਦੇ ਪ੍ਰਧਾਨ, ਤੇ ਹੁਣ ਤੁਹਾਨੂੰ ਅਸੀਂ ਦਿਖਾਣਾ ਚਾਹਾਂਗੇ ਕਿ ਪਟਿਆਲਾ ਪੁਲਿਸ ਦੇ ਜਿਹੜੇ ਆਈਜੀ ਹੈਗੇ ਹੈ, ਐਸਐਸਪੀ ਹੈਗੇ ਹੈ, ਉਹ ਕੁਝ ਕਿਸਾਨ ਆਗੂਆਂ ਦੇ ਨਾਲ ਉਰੇ ਮੀਟਿੰਗ ਕਰ ਰਹੇ ਨੇ। ਤੇ ਇਹਨਾਂ ਦਾ ਕਹਿਣਾ ਹੈ ਕਿਸਾਨ ਆਗੂਆਂ ਦਾ ਕਿ ਅਗਰ ਪ੍ਰਸ਼ਾਸਨ ਪਹਿਲਾਂ ਚਾਹੁੰਦਾ ਤਦ ਹੀ ਇਹ ਰੋਕਿਆ ਜਾ ਸਕਦਾ ਸੀ, ਜਦ ਪਹਿਲਾਂ ਨਹੀਂ ਇਹਨਾਂ ਨੇ ਕੁਝ ਕੀਤਾ, ਹੁਣ ਕਿਸ ਨਤੀਜੇ ਤੇ ਇਹ ਲੋਕ ਪਹੁੰਚ ਪਾਣਗੇ। Punjab Tak ਦੇ ਲਈ Shambhu Border ਤੋਂ ਮਨੀਸ਼ ਕੌਸ਼ਲ।